ਅੱਜ ਦੇ ਦਿਹਾੜੇ ਤੇ ਕੀ ਕਹਿਣਾ ਚਾਹੁੰਦੇ ਆ, ਕੀ ਵਿਸ਼ੇਸ਼ਤਾਵਾਂ ਨੇ ਔਰ ਮੋਦੀ ਸਾਹਿਬ ਦੇ ਇਸ ਉਪਰਾਲੇ ਨੂੰ ਕਿਵੇਂ ਦੇਖਦੇ ਹੋ ਸਰ?
ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਇਲਾਕਾ ਵਾਸੀਆਂ ਨੂੰ ਦਿਲੋਂ ਲੱਖ ਲੱਖ ਵਧਾਈ ਦਿੰਦਾ। ਇਹ ਸਫ਼ਰ ਸ਼ੁਰੂ ਹੋਇਆ 2001 ਵਿੱਚ, ਜਦੋਂ ਪਹਿਲੀ ਵਾਰ ਕਾਰਗਿਲ ਵਾਰ ਤੋਂ ਬਾਅਦ ਮੈਂਨੇ ਚਾਰ ਪੇਜ ਦਾ ਇੱਕ ਮੈਮੋਰੈਂਡਮ DRM Ambala ਨੂੰ ਸੌਂਪਿਆ ਕਿ ਆਉਣ ਵਾਲੇ ਦਿਨਾਂ ਵਿੱਚ ਸਾਨੂੰ ਫੋਰ ਲੇਨ ਰੋਡ ਤੇ ਡਬਲ ਟਰੈਕ ਤੋਂ ਬਿਨਾਂ ਸਰੇਗਾ ਨਹੀਂ, ਕਿਉਂਕਿ ਨਾਭਾ ਪਟਿਆਲਾ ਸੈਕਿੰਡ ਲਾਈਨ ਆਫ ਡਿਫੈਂਸ ਹੈ ਤੇ ਚੰਡੀ ਮੰਦਰ ਹੈੱਡਕੁਆਟਰ ਸ਼ਿਫਟ ਹੋ ਗਏ ਸੀ ਸ਼ਿਮਲਾ ਤੋਂ। ਉਦੋਂ ਤੋਂ ਚੱਲਿਆ ਇਹ ਸਫ਼ਰ ਅੱਜ ਇਹ ਪ੍ਰਵਾਨ ਚੜ੍ਹਿਆ ਹੈ। ਉਹਦੇ ਨਾਲ ਕੀ ਹੋਇਆ, 2001 ਵਿੱਚ ਵਾਜਪਾਈ ਸਰਕਾਰ ਨੇ 1500 ਕਰੋੜ ਰੁਪਈਆ ਡਬਲ ਟਰੈਕ ਕਰਨ ਲਈ ਸੈਂਕਸ਼ਨ ਕੀਤਾ, ਜਿਹੜਾ ਇਹ ਹੌਲੀ ਹੌਲੀ ਚੱਲਦਾ ਹੋਇਆ ਸਫ਼ਰ ਅੱਜ ਆਪਣੇ ਮੁਕਾਮ ਤੱਕ ਪਹੁੰਚਿਆ ਹੈ। ਮੈਂ ਅੱਜ ਬਹੁਤ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਡਿਟੇਲ ਗੱਲਾਂ ਕਦੀ ਫਿਰ ਕਰਾਂਗੇ। ਮੈਂ ਸਾਰਿਆਂ ਨੂੰ, ਸਾਰੇ ਇਲਾਕਾ ਵਾਸੀਆਂ ਨੂੰ, ਪਟਿਆਲਾ ਵਾਸੀਆਂ ਨੂੰ, ਆਉਣ ਵਾਲੇ ਸਮੇਂ ਵਿੱਚ ਬਹੁਤ ਸਾਰੇ ਬੰਦਿਆਂ ਨੇ ਯੋਗਦਾਨ ਦਿੱਤਾ ਤੇ ਸਫ਼ਰ ਚੱਲਦਾ ਰਿਹਾ, ਇਸ ਕਰਕੇ ਸਭ ਨੂੰ ਬਹੁਤ ਬਹੁਤ ਦਿਲੋਂ ਵਧਾਈ।
ਅੱਜ ਟ੍ਰਾਇਲ ਦਿਵਸ ਆ ਕਿ ਕੰਟੀਨਿਊ ਚੱਲੂਗੀ?
ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ ਇੱਕ ਬੇਨਤੀ ਕਰੂੰਗਾ ਕਿ ਆਉਣ ਵਾਲੇ ਸਮੇਂ ਵਿੱਚ ਇਸ ਟ੍ਰੇਨ ਦਾ ਭਰਪੂਰ ਲਾਭ ਉਠਾਉਣ, ਇਹਦੇ ਵਿੱਚ ਸਫ਼ਰ ਕਰਨ, ਤਾਂ ਜੋ ਸਾਨੂੰ ਇੱਕ ਤੋਂ ਵੱਧ ਟ੍ਰੇਨਾਂ ਇਸ ਟਰੈਕ ਤੇ ਲੰਬੀ ਦੂਰੀ ਦੀਆਂ ਤੇ ਮੇਲ ਟ੍ਰੇਨ ਜਾਂ ਫਾਸਟ ਟ੍ਰੇਨ ਸਾਨੂੰ ਮਿਲਣਗੀਆਂ। ਤੇ ਸਾਥ ਨਾਲ ਹੀ ਮੈਂ ਤੁਹਾਡੇ ਇਸ ਚੈਨਲ ਦੇ ਥਰੂ ਬੇਨਤੀ ਕਰੂੰਗਾ ਕਿ ਸਰਹੰਦ ਤੋਂ ਲੈ ਕੇ ਖਨੌਰੀ ਤੱਕ ਟਰੈਕ ਪਾਇਆ ਜਾਵੇ, ਤਾਂ ਕਿ ਸਾਡਾ ਇਹ ਸਾਰਾ ਇਲਾਕਾ ਰੇਲਵੇ ਨਾਲ ਕਨੈਕਟ ਹੋ ਸਕੇ, ਤਾਂ ਹੀ ਇਸ ਇਲਾਕੇ ਦਾ ਆਉਣ ਵਾਲੇ ਦਿਨਾਂ ਵਿੱਚ ਬਹੁਤ ਜ਼ਿਆਦਾ ਤਰੱਕੀ ਹੋਏਗੀ, ਸੁਧਾਰ ਹੋਏਗਾ।
ਧੰਨਵਾਦ, ਬਹੁਤ ਬਹੁਤ ਧੰਨਵਾਦ।